ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਦੇ ਲਈ ਕਿਸਾਨ ਆਗੂ ਨੇ ਤਿਆਰ ਕੀਤਾ ਅਨੋਖਾ ਪੱਖਾ। ਤੁਹਾਨੂੰ ਦੱਸਦੇ ਕਿ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਆਪਣੇ ਹੱਕਾਂ ਦੇ ਲਈ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ ਤੇ ਹੁਣ ਮੋਰੇ ਗਰਮੀਆਂ ਵੀ ਆ ਗਈਆਂ ਨੇ ਤੇ ਉਸ ਦੇ ਨਾਲ ਮੱਛਰ ਵੀ ਵਧੇਗਾ, ਤਾਂ ਜਿਨ੍ਹਾਂ ਨੂੰ ਦੇਖਦੇ ਹੋਏ ਇਸ ਕਿਸਾਨ ਨੇ ਇੱਕ ਅਨੋਖਾ ਪੱਖਾ ਤਿਆਰ ਕੀਤਾ ਹੈ, ਜਿਸ ਦੇ ਨਾਲ ਗਰਮੀ ਤੋਂ ਵੀ ਰਾਹਤ ਮਿਲੇਗੀ ਤੇ ਮੱਛਰ ਤੋਂ ਵੀ ਬਚਾਅ ਹੋਵੇਗਾ। ਤੇ ਹੁਣ ਇਹ ਕਿਸਾਨ ਆਪਣੀ ਟਰਾਲੀ ਦੇ ਵਿੱਚ ਲੱਦ ਕੇ ਇਸ ਪੱਖੇ ਨੂੰ ਸ਼ੰਭੂ ਬਾਰਡਰ ਤੇ ਲੈ ਕੇ ਜਾਵੇਗਾ ਤੇ ਇਸ ਕਿਸਾਨ ਨੇ ਆਪਣੇ ਹੀ ਪੈਸਿਆਂ ਦੇ ਨਾਲ ਇਹ ਅਨੋਖਾ ਪੱਖਾ ਤਿਆਰ ਕੀਤਾ ਹੈ ਤੇ ਕਿਹਾ ਕਿ ਚੋਣ ਜਾਬਤੇ ਦੌਰਾਨ ਵੀ ਇਹ ਮੋਰਚਾ ਜਾਰੀ ਰਹੇਗਾ ਜਦੋਂ ਤੱਕ ਅਸੀਂ ਜਿੱਤਦੇ ਨਹੀਂ ਹਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਜਿਹੜਾ ਤੁਹਾਡੇ ਵਾਸਤੇ ਪੱਖਾ ਬਣਵਾਇਆ ਗਿਆ, ਕਿਸ ਵਾਸਤੇ ਬਣਾਇਆ ਗਿਆ?
ਇਹ ਜਿਹੜਾ ਪੱਖਾ ਬਣਾਇਆ ਵਾ, ਸਾਨੂੰ ਇੱਕ ਆੜ੍ਹਤੀ ਨੇ ਦਿੱਤਾ ਵਾ, ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਪੱਖਾ ਬਣਿਆ ਵਾ। ਇਹ ਅੰਦੋਲਨ ਵਾਸਤੇ ਉਹਨੇ ਦਿੱਤਾ ਕਿਉਂਕਿ ਉੱਥੇ ਜਿਹੜੀ ਗਰਮੀ ਹੈ ਤੇ ਮੱਛਰ ਦਾ ਬਚਾਅ ਕਰ ਸਕੀਏ। ਇਸ ਕਰਕੇ ਜਿਹੜੇ ਅ, ਮ- ਸਰਕਾਰ ਕਹਿੰਦੀ ਸੀ ਵੀ ਇਕੱਲੇ ਥੋੜੇ ਕਿਸਾਨਾਂ ਦਾ ਅੰਦੋਲਨ ਆ, ਅਸੀਂ ਕਹਿੰਦੇ ਅਸੀਂ ਸਾਰੇ ਦੁਕਾਨਦਾਰ, ਆੜ੍ਹਤੀਆਂ, ਸਾਰਿਆਂ ਦਾ ਅੰਦੋਲਨ, ਸਾਰਿਆਂ ਦਾ ਸਾਥ ਮਿਲਣ ਡਿਆ ਵਾ। ਉਹਨੇ ਪੱਖਾ ਬਣਾ ਕੇ ਦਿੱਤਾ, ਕਹਿੰਦਾ ਜੇ ਹੋਰ ਵੀ ਲੋੜ ਹੋਈ ਹੋਰ ਵੀ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ।
ਇਹ ਅੰਦੋਲਨ 'ਚ ਲੈ ਕੇ ਜਾਓਗੇ ਪੱਖਾ?
ਹਾਂ, ਬਿਲਕੁਲ, ਸ਼ੰਭੂ ਬਾਰਡਰ ਤੇ ਅੰਦੋਲਨ 'ਚ ਪੱਖਾ ਲੈ ਕੇ ਜਾਵਾਂਗੇ।
ਜਿੱਦਾਂ ਦੇਖਿਆ ਜਾਵੇ ਚੋਣ ਜਾਬਤਾ ਲੱਗ ਗਿਆ ਤੇ ਧਰਨੇ ਦਾ ਅਹ, ਕਿੰਨਾ ਸਮਾਂ ਚੱਲੂਗਾ ਜੀ?
ਵੇਖੋ ਜੀ, ਅਸੀਂ ਪਹਿਲੋਂ ਸਰਕਾਰ ਨੂੰ ਦੱਸਿਆ ਸੀ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ, ਐਮਐਸਪੀ ਦੀ ਗਾਰੰਟੀ ਦੇ ਦਿਓ, ਸਮੁੱਚਾ ਕਰਜ਼ਾ ਮਾਫ ਕਰ ਦਿਓ, ਜਿਹੜੀਆਂ ਦਸ ਮੰਗਾਂ ਸੀ ਉਹ ਮੰਨ ਲਓ ਸਾਡੀਆਂ, ਅਸੀਂ ਅੰਦੋਲਨ ਜਿਹੜਾ ਸਮਾਪਤ ਕਰ ਦਾਂਗੇ। ਉਹ ਦ- ਸਰਕਾਰ ਨੇ ਨਹੀਂ ਮੰਨਿਆ। ਪਹਿਲੋਂ ਅਸੀਂ ਆਖਿਆ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਹੋ ਜੇ, ਅੰਦੋਲਨ ਸਾਡਾ ਲੱਗਾ ਰਹੂਗਾ, ਓਨਾ ਚਿਰ ਲੱਗਾ ਰਹੂ ਜਿੰਨੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਕੀ ਚੇਤਾਵਨੀ ਸਰਕਾਰ ਨੂੰ?
ਸਰਕਾਰ ਨੂੰ ਇਹੋ ਚੇਤਾਵਨੀ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਹੀਂ ਮੰਨੀਆਂ ਜਾਂਦੀਆਂ ਅਗਲੀ ਸਰਕਾਰ ਜਿਹੜੀ ਆਊ ਉਹ ਕੋ ਮੰਗਾਂ ਮਨਾ ਕੇ ਫੇਰ ਅੰਦੋਲਨ ਜਿਹੜਾ ਉੱਥੋਂ ਸਮਾਪਤ ਕੀਤਾ ਜਾਊਗਾ।
ਕਿੰਨਾ ਸਮਾਂ ਚੱਲੂਗਾ ਜੀ ਅੰਦੋਲਨ?
ਵੇਖੋ ਜੀ, ਇਹ ਸਾਲ ਚੱਲ ਜੇ, ਦੋ ਸਾਲ ਚੱਲ ਜੇ, ਬਿਲਕੁਲ ਅੰਦੋਲਨ ਚਲਾਵਾਂਗੇ ਅਸੀਂ।